ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਰੇ ਸਾਡੇ ਗਰੁੱਪ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਸਾਨੂੰ ਲੜਕੀ ਦੀ ਵਰਕਰ ਦੀ ਲੋੜ ਹੈਗੀ ਦੁਕਾਨ ਦੇ ਉੱਤੇ। ਜੇ ਕਿਸੇ ਨੇ ਕੰਮ ਵਾਸਤੇ ਰਹਿਣਾ ਹੋਵੇ ਤਾਂ ਸਾਡੇ ਲਵੇ ਲਾਉਣੇ ਤੋਂ, ਜਿਵੇਂ ਛੋਟੇ ਮੌੜ, ਵੱਡੇ ਮੌੜ ਜਾਂ ਮੌੜ ਦੇ ਨਾਲ ਲੱਗਦਾ ਏਰੀਏ ਦੇ ਵਿੱਚੋਂ ਕੋਈ ਵੀ ਲੜਕੀ ਸਾਡੇ ਕੋਲੇ ਸੰਪਰਕ ਕਰ ਸਕਦੀ ਹੈਗੀ। ਦੁਕਾਨ ਦੇ ਉੱਤੇ ਕੰਮ ਵਾਸਤੇ ਵਰਕਰ ਦੀ ਲੋੜ ਹੈ ਸਾਨੂੰ ਜੀ। Bhraava Di Hatti ਦੇ ਉੱਤੇ ਹਰ ਵਕਤ ਸੇਲ ਮੇਲਾ ਚੱਲਦਾ ਰਹਿੰਦਾ ਹੈਗਾ। ਬਾਹਰੋਂ ਅੰਦਰੋਂ ਗਾਹਕ ਆਉਣ ਕਰਕੇ ਸਾਨੂੰ ਮਾਲ ਇਕੱਠਾ ਕਰਨ ਵਾਸਤੇ ਕੱਪੜਾ ਲੜਕੀ ਦੀ ਲੋੜ ਹੈਗੀ ਜੀ। Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਵਿੱਚ ਕਾਟਨ ਦਾ ਸੂਟ, ਕਾਟਨ ਦਾ ਫੈਂਸੀ ਸੂਟ ਹੈ ਜੀ ਇਹ, ਨਾਲ ਦੁਪੱਟਾ ਹੈਗਾ। ਮਾਰਕੀਟ ਦੇ ਵਿੱਚ ਵਿਕੇ 650 ਦਾ, ਵਿਕੇ 700 ਦਾ, ਸਾਡਾ ਰੇਟ ਸਿਰਫ 500 ਰੁਪਈਆ ਜੀ ਇਹ। ਬਿਲਕੁਲ ਵਧੀਆ ਕੁਆਲਿਟੀ ਦੇ ਉੱਤੇ ਜੀ, ਮੁਲਾਇਮ ਕੁਆਲਿਟੀ ਦੇ ਉੱਤੇ ਕੱਪੜਾ ਹੈਗਾ ਇਹ, ਜਿਹਦਾ ਮਾਰਕੀਟ ਰੇਟ 650, 700 ਰੁਪਈਆ ਹੈਗਾ, ਸਾਡਾ ਰੇਟ ਸਿਰਫ 500 ਰੁਪਈਆ ਜੀ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ। ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਿਰਫ 500 ਰੁਪਏ ਦਾ ਸੂਟ ਹੈ ਜੀ ਇਹ। Bhraava Di Hatti ਦੇ ਉੱਤੇ ਵਿਦ ਦੁਪੱਟੇ ਦੇ ਨਾਲ ਮੈਚਿੰਗ ਸੂਟ ਹੈ, ਫੈਂਸੀ ਸੂਟ ਹੈ ਜੀ। ਜਿਵੇਂ ਆਪਾਂ ਕਹਿ ਦਿੰਦੇ ਹੈਗੇ ਵੀ ਜਾਣ ਆਉਣ ਵਾਸਤੇ ਵੈਰਾਈਟੀ ਚਾਹੀਦੀ ਹੈਗੀ ਗਰਮੀਆਂ ਦੇ ਵਿੱਚ, ਸਪੈਸ਼ਲ ਵੈਰਾਈਟੀ ਹੈ ਜੀ ਇਹ।
ਹਰੇਕ ਡਿਜ਼ਾਈਨ ਦੇ ਵਿੱਚ ਚਾਰ ਤੋਂ ਪੰਜ ਰੰਗ ਮਿਲ ਜਾਣਗੇ ਜੀ। ਆਹ ਦੇਖੋ ਜੀ, ਪੰਜ ਰੰਗ ਹੈ ਡਿਜ਼ਾਈਨ 'ਚ। ਆਹ ਡਿਜ਼ਾਈਨ ਹੋਰ ਆ ਗਿਆ ਜੀ, ਰੇਟ ਇਹਦਾ ਹੀ 500 ਰੁਪਈਆ ਜੀ। ਕਾਟਨ ਦਾ ਦੁਪੱਟਾ, ਫੈਂਸੀ ਸੂਟ, ਆਰੀ ਵਰਕ ਦੇ ਨਾਲ ਹੈ ਜੀ ਇਹ।
ਸਿਰਫ 500 ਰੁਪਏ ਦੇ ਵਿੱਚ ਕਰਤਾ ਜੀ ਇਹ ਫੈਂਸੀ ਸੂਟ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ ਇਕੱਠੇ ਸੂਟ ਲੈਣੇ ਹੋਣ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ, ਜਿੰਨੇ ਮਰਜ਼ੀ ਸੂਟ ਲੈ ਸਕਦਾ ਜੀ ਇਹ। ਬਿਲਕੁਲ ਕੱਪੜਾ ਦੇਖੋ ਜੀ, ਆ ਕੇ ਪਤਾ ਲੱਗਦਾ ਕੱਪੜਾ, ਹੱਥ ਪਾ ਕੇ ਪਤਾ ਲੱਗਦਾ ਇਹ ਕੱਪੜੇ ਬਿਲਕੁਲ ਘਿਓ ਵਰਗੀ ਕੁਆਲਿਟੀ, ਆਰੀ ਵਰਕ ਨਾਲ ਹੈ ਜੀ ਇਹਦੇ ਉੱਤੇ। ਰੇਟ ਸਿਰਫ 500 ਰੁਪਈਆ ਜੀ। ਦੁਪੱਟਾ ਪੂਰਾ ਵਧੀਆ ਫੈਂਸੀ ਬਣਿਆ ਹੋਇਆ ਜੀ ਨਾਲ। ਫੈਂਸੀ ਦੁਪੱਟੇ ਦੇ ਨਾਲ ਮੈਚਿੰਗ ਸੂਟ ਸਿਰਫ 500 ਦਾ ਕਰਤਾ ਜੀ ਇਹ।
ਆਹ ਰੰਗ ਹੋਣਗੇ ਜੀ, ਪੰਜ ਕਲਰ ਹੈ ਜੀ ਇਹਦੇ ਵਿੱਚ ਵੀ।
Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ।
ਡਿਜ਼ਾਈਨਿੰਗ ਦੇਖੋ ਜੀ ਕਿੰਨੀ ਵਧੀਆ ਆਈ ਹੈ। ਗਰਮੀ ਵਾਲੀ ਡਿਜ਼ਾਈਨਿੰਗ ਹੈ ਸਪੈਸ਼ਲ ਜੀ ਇਹ। ਗਰਮੀ ਦੇ ਵਿੱਚ ਬਾਹਲੇ ਡਾਰਕ ਕਲਰ ਨਹੀਂ ਚੱਲਦੇ ਜੀ, ਮੀਡੀਅਮ ਕਲਰਾਂ ਦੇ ਵਿੱਚ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਜੀ, ਇੱਕ ਤੋਂ ਇੱਕ ਡਿਜ਼ਾਈਨਿੰਗ ਵਧੀਆ ਦੇ ਵਿੱਚ ਸਿਰਫ 500 ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ 500 ਦਾ ਸੂਟ।
ਫੈਂਸੀ ਕਾਟਨ ਦੁਪੱਟੇ ਦੇ ਨਾਲ ਹੈ ਜੀ। ਆਹ ਕਾਟਨ ਦਾ ਫੈਂਸੀ ਦੁਪੱਟਾ, ਬਿਲਕੁਲ ਬਿਲਕੁਲ ਕਾਟਨ ਦਾ ਦੁਪੱਟਾ ਜੀ। ਰੇਟ ਸਿਰਫ 500 ਰੁਪਏ ਦੇ ਵਿੱਚ।
ਬਿਲਕੁਲ ਰੇਸ਼ਮ ਵਰਗੀ ਕੁਆਲਿਟੀ ਹੈ ਜੀ, ਪੂਰਾ ਵਧੀਆ ਕੱਪੜਾ ਗਰਮੀ ਦੇ ਪਾਉਣ ਵਾਲਾ। ਕੋਈ ਵੀ ਪ੍ਰੋਗਰਾਮ ਵਾਸਤੇ ਇਕੱਠੇ ਸੂਟ ਲੈਣੇ ਹੋਣ, ਜਿੰਨੇ ਮਰਜ਼ੀ ਲੈ ਸਕਦਾ ਜੀ ਕੋਈ। ਦੁਪੱਟਾ ਵਗੈਰਾ ਨਾਲ ਹੈ ਇਹਦੇ ਜੀ, ਸਾਰਾ ਮੈਚਿੰਗ ਸੂਟ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨਿੰਗ ਤਾਂ ਦੇਖੀ ਜਾਓ, ਇੱਕ ਤੋਂ ਇੱਕ ਡਿਜ਼ਾਈਨਿੰਗ ਵਧੀਆ ਜੀ ਇਹਦੇ ਵਿੱਚ, ਬਹੁਤ ਹੀ ਡਿਜ਼ਾਈਨਾਂ 'ਚ ਮਾਲ ਆ ਗਿਆ ਇਹਦੇ ਵਿੱਚ। ਇੱਕ ਪੀਸ ਤੁਹਾਨੂੰ ਫਿਲਹਾਲ ਖੋਲ ਕੇ ਦਿਖਾਉਣੇ ਹੈਗੇ, ਰੰਗ ਉਹਦੇ ਚਾਰ ਜਾਂ ਪੰਜ ਹੁੰਦੇ ਤਕਰੀਬਨ। ਆਹ ਦੇਖੋ ਜੀ ਡਿਜ਼ਾਈਨਿੰਗ, ਬਹੁਤ ਟੌਪ ਦੀ ਡਿਜ਼ਾਈਨਿੰਗ ਹੈਗੀ ਸਾਰੀ, ਨਵੀਂ ਫੈਂਸੀ ਡਿਜ਼ਾਈਨਿੰਗ ਆਈ ਹੋਈ ਹੈ ਜੀ ਸਾਰੀ ਇਹ ਫੈਂਸੀ ਡਿਜ਼ਾਈਨਿੰਗ ਦੇ ਵਿੱਚ। ਵਿਦ ਦੁਪੱਟੇ ਦੇ ਨਾਲ ਸਿਰਫ 500 ਦਾ ਸੂਟ ਕਰਤਾ ਜੀ ਇਹ, 500 ਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ 500 ਦੇ ਵਿੱਚ fancy suit, fancy suit with ਦੁਪੱਟੇ ਦੇ ਨਾਲ। ਡਿਜ਼ਾਈਨਿੰਗ ਤਾਂ ਹੋਰ ਦਿਖਾ ਦੇ, ਡਿਜ਼ਾਈਨ ਤਾਂ ਹੋਰ ਬਹੁਤ ਆਏ ਹੋਏ ਆ ਜੀ। ਕੱਪੜਾ ਦੇਖੋ ਜੀ, ਕੁਆਲਿਟੀ ਦੇਖੋ, ਰੇਸ਼ਮ ਵਰਗੀ ਕੁਆਲਿਟੀ ਹੈ ਕੱਪੜੇ ਦੀ, ਬਿਲਕੁਲ ਰੇਸ਼ਮ ਵਰਗੀ ਕੁਆਲਿਟੀ ਹੈ ਜੀ। ਸਾਵੇਂ ਡਿਜ਼ਾਈਨ ਲੈਣ ਵਾਸਤੇ ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਪਹੁੰਚੋ ਜੀ, ਤਾਂ ਸਾਵੇਂ ਡਿਜ਼ਾਈਨ ਹੀ ਮਿਲਣਗੇ ਜੀ। ਇਹ ਨਹੀਂ ਗਾ ਵੀ ਇੱਥੇ ਆਏ ਨੂੰ ਹੋਰ ਡਿਜ਼ਾਈਨ ਮਿਲਣਗੇ ਜੀ, ਸਾਵੇਂ ਡਿਜ਼ਾਈਨ ਮਿਲਣਗੇ ਛੇਤੀ ਤੋਂ ਛੇਤੀ ਪਹੁੰਚਣ ਤੇ। ਫਿਰ ਡਿਜ਼ਾਈਨ ਖਤਮ ਹੋ ਜਾਂਦੇ ਨੇ, ਡਿਜ਼ਾਈਨ ਬਦਲ ਕੇ ਆ ਜਾਂਦੇ ਨੇ ਹੋਰ ਇਹਦੇ ਵਿੱਚ। ਸਾਵੇਂ ਡਿਜ਼ਾਈਨ ਲੈਣ ਵਾਸਤੇ ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਪਹੁੰਚੋ ਤੇ ਸਾਵੇਂ ਡਿਜ਼ਾਈਨ ਪਾਓ। ਜੇ ਕਿਸੇ ਨੇ ਆਨਲਾਈਨ ਮੰਗਾਉਣਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ, ਤਾਂ ਅਸੀਂ ਆਨਲਾਈਨ ਵੀ ਭੇਜ ਸਕਦੇ ਹਾਂ ਜੀ। Bhraava Di Hatti ਦੇ ਉੱਤੇ ਰੋਜ਼ਾਨਾ ਹੀ ਆਨਲਾਈਨ ਭੇਜਦੇ ਰਹਿੰਦੇ ਹਾਂ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਜ਼ਰੂਰ ਪਹੁੰਚੂਗਾ ਮਾਲ ਜਿਹੜਾ ਕੋਈ ਆਨਲਾਈਨ ਮੰਗਵਾਊਗਾ ਸਾਥੋਂ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.